ਸੱਚੇ ਪਾਤਸ਼ਾਹ ਨੇ ਕਿਹਾ ਦੁੱਧ ਪਿਆਓ। ਕਹਿੰਦਾ ਮਹਾਰਾਜ ਉਹਨੇ ਤੁਹਾਨੂੰ ਮਖੌਲ ਕੀਤਾ, ਮੱਝਾਂ ਉਹਦੀਆਂ ਦੁੱਧ ਦਿੰਦੀਆਂ ਸਨ, ਮੇਰੀਆਂ ਨਹੀਂ। ਸਾਹਿਬ ਨੇ ਆਪਣੇ ਕੋਲੋਂ ਇੱਕ ਬਰਤਨ ਦਿੱਤਾ, ਕਹਿਣ ਲੱਗੇ ਉਸ ਰੱਬ ਨੂੰ ਚੇਤੇ ਕਰਕੇ ਇਸ ਮੱਝ ਦੇ ਥੱਲੇ ਬੈਠ ਜਾ, ਕਰਤਾਰ ਦੁੱਧ ਭੇਜੇਗਾ। ਉਸ ਸੱਜਣ ਨੇ ਭਾਂਡਾ ਫੜ ਲਿਆ ਤੇ ਮੱਝ ਦੇ ਥੱਲੇ ਬਹਿ ਗਿਆ। ਮੈਂ ਕਹਿੰਦਾ ਉਹਦੇ ਵਿੱਚ ਕਿੰਨਾ ਕੁ ਭਰੋਸਾ ਹੋਵੇਗਾ ਜਿਹਨੂੰ ਪਤਾ ਹੈ। ਸਾਨੂੰ ਪਤਾ ਹੋਵੇ ਵੀ ਸਾਡੀ ਫਰਿੱਜ ਵਿੱਚ ਅਸੀਂ ਕੁਝ ਨਹੀਂ ਰੱਖਿਆ ਤੇ ਗੁਰੂ ਕਵੇ ਖੋਲ, ਇਹਦੇ ਵਿੱਚ ਸਾਰਾ ਕੁਝ ਪਿਆ ਹੈ। ਕਿੰਨੇ ਕੁ ਲੋਕਾਂ ਦਾ ਮਨ ਪੱਕਾ ਹੋਵੇਗਾ ਵੀ ਜ਼ਰੂਰ ਗੁਰੂ ਨੇ ਕਿਹਾ ਤੇ ਪਿਆ, ਭਰੋਸਾ ਆ ਗਿਆ। ਕਹਿਣ ਲੱਗੇ ਭਰੋਸਾ ਕਰਕੇ ਬੈਠ, ਸ਼ੱਕ ਨਾ ਕਰੀਂ, ਭਰੋਸਾ ਕਰਕੇ ਬੈਠ ਜਾ। ਥੱਲੇ ਬੈਠਾ ਪਹਿਲੀ ਕਸਵੱਟੀ ਤੇ ਪਾਰ ਕਰ ਗਿਆ ਵੀ ਮੱਝ ਮਿਲਦੀ ਨਹੀਂ ਸੀ, ਦੁੱਧ ਨਹੀਂ ਸੀ ਦਿੰਦੀ, ਤੇ ਗੁਰੂ ਦੇ ਬਚਨ ਕਰਕੇ ਬੈਠ ਗਿਆ। ਇੱਕ ਕਸਵੱਟੀ ਹੋਰ ਲੱਗ ਗਈ। ਉਹ ਕਸਵੱਟੀ ਕਿਹੜੀ ਸੀ? ਉਹ ਭਾਂਡੇ ਦੇ ਵਿੱਚ ਸੁਰਾਖ ਸਨ, ਸੁਰਾਖ ਆ ਤੁਸੀਂ ਵੇਖਿਆ ਹੋਣਾ, ਗੰਗਾ ਸਾਗਰ ਉਸ ਪਰਿਵਾਰ ਕੋਲ ਅਜੇ ਵੀ ਪਿਆ। ਉਹਦੇ ਵਿੱਚ ਸੁਰਾਖ ਨੇ, ਤੇ ਜਦੋਂ ਮੱਝ ਦੇ ਥਣਾਂ ਨੂੰ ਹੱਥ ਪਾਏ ਤੇ ਰੱਬ ਨੇ ਰਹਿਮਤ ਕਰ ਦਿੱਤੀ, ਦੁੱਧ ਆ ਗਿਆ। ਚੋਣ ਲੱਗਾ, ਭਾਂਡੇ ਵੱਲ ਵੇਖਿਆ ਤੇ ਫਿਰ ਖਲੋ ਗਿਆ। ਮਹਾਰਾਜ ਕਹਿੰਦੇ ਰੁਕਿਆ ਕਿਉਂ ਏ? ਕਹਿਣ ਲੱਗਾ ਮਹਾਰਾਜ ਦੁੱਧ ਤੇ ਆ ਗਿਆ ਤੇ ਭਾਂਡੇ ਵਿੱਚ ਤੇ ਸੁਰਾਖ ਨੇ, ਮੋਰੀਆਂ ਨੇ, ਤੇ ਦੁੱਧ ਤੇ ਵਗ ਜਾਏਗਾ। ਕਹਿੰਦੇ ਜਿੰਨੇ ਦੁੱਧ ਭੇਜਿਆ ਉਹ ਮੋਰੀਆਂ ਵੀ ਬੰਦ ਕਰ ਦੇਗਾ, ਭਰੋਸਾ ਕਰ ਲੈ, ਉਹ ਦੇਣ ਵਾਲਾ ਹੈ। ਦੁੱਧ ਚੋਇਆ ਤੇ ਪੀਤਾ ਕਲਗੀਆਂ ਵਾਲੇ ਨੇ। ਰੱਬ ਦੇ ਪਿਆਰ ਵਿੱਚ ਜਾਪ ਸਾਹਿਬ ਦਾ ਇੱਕ ਬਚਨ ਕਿਹਾ, ਵਿਸ਼ਵੰਬਰ ਹੈ ਸਰਬੰਗ ਭਰ ਹੈ, ਤੂੰ ਸਾਰਿਆਂ ਨੂੰ ਰੋਜੀ ਦੇਣ ਵਾਲਾ ਹੈ। ਤੇ ਉਹਨੇ ਕਿਹਾ ਮਹਾਰਾਜ ਇਹ ਤੇ ਕਲਾ ਵਰਤੀ ਹੈ ਵੀ ਇਹਦੀਆਂ ਮੋਰੀਆਂ, ਇਹਦੇ ਸੁਰਾਖ ਬੰਦ ਹੋ ਗਏ ਭਾਂਡੇ ਦੇ। ਸੱਚੇ ਪਾਤਸ਼ਾਹ ਕਹਿੰਦੇ ਵੀ ਗੁਰੂ ਕੇ ਪਿਆਰਿਆ, ਮਨ ਵਿੱਚ ਕਿਤੇ ਸ਼ੱਕ ਦੇ ਸੁਰਾਖ ਨਾ ਪੈ ਜਾਣ। ਜਿਨ੍ਹਾਂ ਦੇ ਅੰਦਰ ਗੁਰੂ ਦੇ ਸ਼ੱਕ ਦੇ ਸੁਰਾਖ ਪੈ ਗਏ, ਉਹਨਾਂ ਦੇ ਸਾਬਤ ਭਾਂਡੇ ਵੀ ਚੋ ਜਾਂਦੇ ਨੇ, ਤੇ ਜਿਨ੍ਹਾਂ ਦਾ ਭਰੋਸਾ ਬੱਝ ਗਿਆ ਉਹਨਾਂ ਦੇ ਟੁੱਟੇ ਭਾਂਡਿਆਂ ਵਿੱਚ ਵੀ ਦੁੱਧ ਖਲੋ ਜਾਂਦਾ।